ਹਾਂਜੀ ਸਰ, ਕੀ ਨਾਮ ਤੁਹਾਡਾ?
ਕਸ਼ਮੀਰ ਫਾਰਮ ਮੈਂ ਮੇਰਾ ਨਾਮ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਜੀ ਮੈਂ ਆਪਣੀ ਬੇਟੀ ਨੂੰ ਟਾਈਮਗੰਜੋਂ ਮਿਲਣ ਗਿਆ ਵਾਂ ਆਪਣੇ ਸਹੁਰਿਆਂ ਦੇ ਘਰ, ਤੇ ਉੱਥੇ ਮੇਰੇ ਨੂੰ ਇੱਕ ਰਾਜੂ ਹੈ, ਇੱਕ ਬਬਲੂ, ਇੱਕ ਮੇਰੀ ਘਰ ਦੀ ਤੇ ਇੱਕ ਰਾਜੂ ਦੀ ਘਰ ਦੀ। ਇਹਨਾਂ ਨੇ ਤੇਲ ਪਾਇਆ ਉੱਥੇ, ਬੱਤੀ ਬੰਦ ਹੈਗੀ ਸੀ ਇਹਨਾਂ ਦੇ ਕਮਰੇ ਦੇ ਅੰਦਰਲੇ ਪਾਸੇ ਜਾ ਕੇ। ਉੱਥੋਂ ਬਾਅਦ ਦੇ ਵਿੱਚ ਇਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਾਇਆ, ਮੇਰੇ ਭਤੀਜੇ ਨੂੰ ਇੱਥੇ ਘਰ ਮੇਰੇ, ਤੇ ਕਹਿੰਦੇ ਵੀ ਇਹਨੂੰ ਆਪਣੇ ਮੁੰਡੇ ਨੂੰ ਚੁੱਕ ਲੈ ਜਾ। ਉੱਥੇ ਪੰਦਰਾਂ ਮਿੰਟ ਮੈਂ ਲੰਮੇ ਪਿਆ ਰਿਹਾ ਇਹਨਾਂ ਦੇ ਘਰੇ। ਫਿਰ ਪੰਦਰਾਂ ਵੀਹਾਂ ਮਿੰਟਾਂ ਤੋਂ ਬਾਅਦ 'ਚ ਮੈਨੂੰ ਇਹਨਾਂ ਨੇ ਘਲਾਇਆ ਵਾ, ਮੇਰੇ ਘਰ ਦੇ ਲੈ ਕੇ ਗਏ ਨੇ।
ਕੀ ਕੀ ਕਾਰਨ ਸੀਗੇ ਕਿ ਤੁਹਾਡੇ ਨਾਲ ਇੰਨੀ ਇੰਨੀ ਹੈਵਾਨੀਅਤ ਉਹਨਾਂ ਵੱਲੋਂ ਵਰਤੀ ਗਈ, ਤੁਹਾਡੇ ਤੇ ਤੇਲ ਪਾ ਕੇ ਤੁਹਾਨੂੰ ਸਾੜਤਾ?
ਜੀ ਅੱਠ ਨੌ ਸਾਲ ਦੇ ਕਰੀਬ ਕਰੀਬ ਹੋ ਗਏ, ਉੱਥੋਂ ਆਉਣ ਦੇ ਨਾਂ ਨਹੀਂ ਲੈਂਦੀ ਮੇਰੀ ਵਾਈਫ ਜਿਹੜੀ ਹੈ ਨਾ, ਕਹਿੰਦੀ ਮੈਂ ਉੱਥੇ ਹੀ ਰਹਿਣਾ। ਪਤਾ ਨਹੀਂ ਕੀ ਉੱਥੇ ਦਾ ਹੈਗਾ ਜੇ, ਮੈਨੂੰ ਨਹੀਂ ਪਤਾ, ਕੋਈ ਨਜਾਇਜ਼ ਇਹਦੇ ਸੰਬੰਧ ਹੈਗੇ ਆ, ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਪਰ ਫਿਰ ਵੀ ਮੈਂ ਭਰੋਸਾ ਕਰਕੇ ਇੱਥੇ ਘਲਾਇਆ ਦਾ ਸੀ ਇਹਨੂੰ ਵੀ ਕੋਈ ਗੱਲ ਨਹੀਂ ਤੂੰ ਜਾ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਤਕਰੀਬਨ ਤਕਰੀਬਨ ਪੱਚੀ ਸਾਲ ਦੇ ਲਾਗੇ ਚਾਗੇ ਹੋ ਗਏ।
ਬੱਚੇ ਅਹ, ਕਿੰਨੇ ਤੋਂ ਕਿੰਨੇ ਵੱਡੇ ਆ?
ਮੁੰਡਾ ਮੇਰਾ ਲੜਕਾ ਹੋ ਗਿਆ ਪਲੱਸ ਟੂ ਕਰ ਲਈ ਜੀ,
ਹਾਂਜੀ।
ਤੇ ਬੇਟੀ ਮੇਰੀ ਦਸਵੀਂ ਕਲਾਸ 'ਚ।
ਬੱਚਿਆਂ ਦਾ ਕਿੱਦਾਂ ਦਾ ਰਵੱਈਆ ਤੁਹਾਡੇ ਨਾਲ?
ਬੱਚਿਆਂ ਨੂੰ ਜੋ ਸਿਖਾਓਗੇ ਮੈਮ ਉਸ ਤਰ੍ਹਾਂ ਦਾ ਹੀ ਹੋਣਾ ਕੁਝ, ਜਦੋਂ ਮੈਨੂੰ ਮਿਲ ਨਹੀਂ ਦੇਣਾ ਤੇ।
ਉਹ ਕਿਸ ਤਰ੍ਹਾਂ ਤੁਹਾ- ਤੁਹਾਡੀ ਵਾਈਫ ਜਿਸ ਟਾਈਮ ਤੁਹਾਡੇ ਨਾਲ ਇਹ ਘਟਨਾ ਉਹਨਾਂ ਵੱਲੋਂ ਕੀਤੀ ਗਈ ਆ, ਤੇਲ ਪਾਇਆ ਗਿਆ ਵਾ, ਇੰਨੇ ਬੁਰੀ ਤਰ੍ਹਾਂ ਨਾਲ ਤੁਹਾਡੇ ਨਾਲ ਸਾੜਿਆ ਗਿਆ, ਉਸ ਟਾਈਮ ਤੁਹਾਡੀ ਵਾਈਫ ਕਿੱਥੇ ਸੀ?
ਮੈਂ ਘਰੇ ਹੀ ਜੀ, ਗਲੀ ਦੇ ਗਲੀ ਦੇ ਵਿੱਚ ਬੋਲਦੀ ਪਈ।
ਉਹਨੇ ਰੋ- ਰੋਕ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ?
ਉਹ ਉਹਨਾਂ ਦੇ ਨਾਲ ਰਲੀ ਹੋਈ ਹੈ, ਬਰਾਬਰ ਦੀ ਨਾਲ ਰਲੀ।
ਇਹ ਤੁਹਾਡੇ ਅਹ, ਕੌਣ ਹੈਗੇ ਸੀ ਜਿਨ੍ਹਾਂ ਨੇ ਤੇਲ ਪਾਇਆ ਤੁਹਾਡੇ ਉੱਤੇ?
ਇੱਕ ਇੱਕ ਮੇਰੀ ਘਰ ਦੀ ਹੈ, ਘਰ ਦੀ ਦੇ ਦੋ ਭਤੀਜੇ ਹੈਗੇ ਆ, ਰਾਜੂ ਤੇ ਬਬਲੂ, ਤੇ ਇੱਕ ਰਾਜੂ ਦੀ ਘਰ ਦੀ ਹੈਗੀ ਜੀ।
ਇਹ ਰਾਜੂ ਤੇ ਬਬਲੂ ਕੌਣ ਨੇ?
ਇਹ ਦੋਨੇ ਆਪਸ ਭਰਾ ਹੈਗੇ ਨੇ।
ਠੀਕ ਹੈ। ਹੁਣ ਅਹ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਗਈ ਹੈ?
ਮੈਂ ਉੱਦਣ ਬਿਆਨ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਜੇ, ਮਗਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੋਣ ਡਈ। ਉੱਤੋਂ ਕਹਿੰਦੇ ਫਿਰ ਚੌਵੀਆਂ ਘੰਟਿਆਂ ਬਾਅਦ ਤੁਹਾਡੀ ਸੁਣਵਾਈ ਹੋਏਗੀ। ਚੌਵੀਆਂ ਘੰਟਿਆਂ ਬਾਅਦ ਅਸੀਂ ਰਿਪੋਰਟ ਫਿਰ ਇਹਨਾਂ ਮੇਰੇ ਬ੍ਰਦਰ ਜੀ ਗਏ ਨੇ ਤੇ ਅੱਗੋਂ ਕਹਿੰਦੇ ਨੇ ਵੀ ਤੁਹਾਡੇ ਨਾਂ ਅਗਲੇ ਤੇ ਕੱਲ੍ਹ ਨੂੰ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਉਸ ਤੋਂ ਬਾਅਦ ਵਿੱਚ ਫਿਰ ਪਤਾ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੇਰਾ ਬ੍ਰਦਰ ਗਿਆ ਵਾ, ਕੀ ਹੋਇਆ ਕੀ ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ।
ਕੀ ਕੀ ਮੰਨਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾ ਰਹੀ ਹੈ?
ਹਾਂਜੀ, ਬਿਲਕੁਲ ਢਿੱਲ ਵਰਤੀ ਜਾਂਦੀ ਮੈਮ। ਨਾ ਅਗਲੇ ਜੇ ਪੁਲਿਸ ਪ੍ਰਸ਼ਾਸਨ ਸਾਡਾ ਠੀਕ ਹੋਏ ਤੇ ਮਿੰਟਾਂ ਦੇ ਵਿੱਚੋਂ ਪੁਲਿਸ ਸੋਲਵ ਕਰ ਸਕਦਾ।
ਹੂੰ ਕੀ ਕੀ ਅਪੀਲ ਕਰਨਾ ਚਾਹੋਗੇ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ। ਅੰਕਲ, ਕੀ ਨਾਮ ਤੁਹਾਡਾ?
ਮੇਰਾ ਨਾਮ ਭਜਨ ਸਿੰਘ ਹੈ ਜੀ।
ਕੀ ਰਿਸ਼ਤਾ ਤੁਹਾਡਾ ਜਿਹਨਾਂ ਨੂੰ ਤੇਲ ਪਾ ਕੇ ਸਾੜਿਆ?
ਇਹ ਮੇਰਾ ਬ੍ਰਦਰ ਹੈ ਛੋਟਾ ਜੀ।
ਤੁਹਾਡਾ ਬ੍ਰਦਰ ਹੈ?
ਹਾਂਜੀ।
ਕੀ ਕਾਰਨ ਰਹੇ ਆ ਇਹਨਾਂ ਦੇ?
ਇਹ ਮੈਡਮ ਕੋਈ ਡਿਸਟਰੀਬਿਊਟ ਇਹਨਾਂ ਦੀ ਘਰ ਦੀ ਦਾ ਤੇ ਇਹਨਾਂ ਦਾ ਚੱਲ ਰਿਹਾ, ਤੇ ਇਹਨੂੰ ਬਥੇਰਾ ਸਮਝਾਈਦਾ ਵੀ ਤੂੰ ਇਹ ਛੱਡ ਦੇ ਖਹਿੜਾ। ਇਹਨੇ ਬਾਹਰ ਜਾਣਾ ਸੀ ਤੇ ਬਾਹਰ ਕਰਕੇ ਬੇਟੀ ਨੂੰ ਆਪਣੀ ਨੂੰ ਮਿਲਣ ਚਲਾ ਗਿਆ ਤੇ ਉੱਥੇ ਹਾਂਜੀ ਹਾਂਜੀ, ਤੇ ਵੀਜ਼ਾ ਵੂਜ਼ਾ ਤੇ ਲੱਗ ਗਿਆ ਦਾ ਸੀ ਇਹਨਾਂ ਦਾ, ਤੇ ਉਹਨਾਂ ਨੂੰ ਸ਼ਾਇਦ ਪਤਾ ਲੱਗ ਗਿਆ ਦਾ ਸੀ ਤੇ ਇਹ ਉੱਧਰ ਗਿਆ ਵਾ।
ਬਾਹਰ ਫੋਰਨ ਕੰਟਰੀ ਜਾ ਰਹੀ ਹੈ?
ਤੇ ਇਹ ਉੱਥੇ ਸਾਨੂੰ ਤੇ ਨਹੀਂ ਪਤਾ ਵੀ ਕੀ ਹੋਇਆ, ਇਹ ਤੇ ਇਹਨੂੰ ਹੀ ਪਤਾ ਨਾ,
ਹੂੰ
ਇਹਨੂੰ ਪਤਾ। ਇੱਥੋਂ ਅਸੀਂ ਚੁੱਕ ਕੇ ਤੇ ਘਰ ਲੈਣ ਦਾ, ਇੱਥੇ ਹਸਪਤਾਲ ਲਿਆਂਦਾ, ਹਸਪਤਾਲੋਂ ਟਰੀਟਮੈਂਟ ਚਾਲੂ ਕਰਾ ਕੇ ਫਿਰ ਆਪਾਂ ਗਏ ਆ ਉੱਥੇ ਚੌਂਕੀ, ਚੌਂਕੀ ਉਹਨਾਂ ਨੂੰ ਨਾਲ ਲੈ ਕੇ ਆਏ ਹਾਂ, ਇਹਨਾਂ ਦੇ ਬਿਆਨ ਦਵਾਏ ਆ।
ਹੂੰ
ਤੇ ਬਾਅਦ ਦੇ ਵਿੱਚ ਅੱਜ ਪਹਿਲੀ ਤਰੀਕ ਦੇ ਇਹ ਅ- ਅ- ਹੋਇਆ ਦਾ ਚਾਂਸ, ਤੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਹੂੰ ਹਾਂਜੀ।
ਜੇ ਮੈਂ ਪਰਸੋਂ ਗਿਆ ਵਾਂ ਤੇ ਕਹਿੰਦੇ ਨੇ ਉਲਟੀ ਕਾਰਵਾਈ ਤੁਹਾਡੇ ਤੇ ਹੋਣੀ ਆ, ਉਹਨੇ ਆਪ ਤੇਲ ਪਾਇਆ। ਜੇ ਇਹਨੇ ਆਪ ਤੇਲ ਪਾਇਆ ਤੇ ਜੇ ਇਹਨਾਂ ਕੋਲ ਵੀਡੀਓ ਕੋਈ ਹੈਗੀ ਆ ਤੇ ਸਾਨੂੰ ਦਿਖਾਉਣ, ਅਸੀਂ ਕੇਸ ਵਾਪਸ ਲੈ ਲਾਂਗੇ। ਜੇ ਨਹੀਂ ਹੈਗੀ ਤੇ ਸਾਡੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ।
ਇਹ ਕਿਹਨਾਂ ਵੱਲੋਂ ਕਿਹਾ ਗਿਆ?
ਕਿੰਨਾ ਇਹ ਪੁਲਿਸ ਵਾਲਿਆਂ ਵੱਲੋਂ ਕਿਹਾ ਗਿਆ।
ਪੁਲਿਸ ਵਾਲੇ ਕਿਹੜਾ ਪੁਲਿਸ ਅਹ, ਥਾਣਾ ਕਿਹੜਾ ਲੱਗਦਾ?
ਹਾਂਜੀ, ਇਹ ਗੇਟ ਭੀਮਾ ਜੀ।
ਠੀਕ ਹੈ।
ਮੈਡਮ, ਇਹ ਜਿਹੜਾ ਕਾਰਵਾਈ ਹੋਣ ਡਈ ਆ ਨਾ, ਇਹਦੇ ਵਿੱਚ ਜਿਹੜਾ ਵਿਜਾ ਵਿਜੇ ਕੁਮਾਰ ਆ ਨਾ, ਇਹਦੇ ਨਾਲ ਇਹਦੀ ਘਰਵਾਲੀ ਦੇ ਨਾਲ ਕਸ਼ਮੀਰ ਸਿੰਘ ਦੀ ਇਹ ਨਜਾਇਜ਼ ਸੰਬੰਧ ਨੇ। ਇਸੇ ਕਰਕੇ ਇਹ ਉਧਰੋਂ ਆਉਣ ਦਾ ਨਾਂ ਨਹੀਂ ਲੈਂਦੀ। ਅਸੀਂ ਪੰਜ ਵਾਰੀ ਤੇ ਗਏ ਆ ਉਹਨੂੰ ਲੈਣ ਤੇ ਨਹੀਂ ਆਈ ਇਹ, ਤੇ ਇਹਦੇ ਨਜਾਇਜ਼ ਸੰਬੰਧ ਨੇ ਤੇ ਤਾਂ ਕਰਕੇ ਨਹੀਂ ਆਉਂਦੀ ਪਈ। ਤੇ ਅਸੀਂ ਇਹਨਾਂ ਤੋਂ ਕਹਿੰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਏ। ਅਹ ਵਿਜੇ ਕੁਮਾਰ ਜਦੋਂ ਇਹਨੇ ਤੇਲ ਨਾਲ ਅੱਗ ਲਾਈ ਆ ਨਾ, ਉਹ ਸਾਰਾ ਬਾਹਰ ਵੀ ਆਇਆ ਵਾ। ਜੇ ਕੋਈ ਕੈਮਰਾ ਗਲੀ 'ਚ ਲੱਗਾ ਤਾਂ ਉੱਥੋਂ ਕਢਾ ਕੇ ਤੁਸੀਂ ਦੇਖ ਸਕਦੇ ਜੀ। ਉਹ ਨਾਲ ਹੀ ਅ, ਜਦੋਂ ਇਹਨੇ ਤੇਲ ਪਾ ਕੇ ਅੱਗ ਲਾਈ ਹੈ, ਕਹਿੰਦੇ ਉਹ ਵੀ ਬਾਹਰ ਹੀ। ਇੱਕ ਮਾਤਾ ਜੀ ਹੈਗੇ, ਉਹਨੇ ਬੋੜੀ ਪਾਤੀ ਤੇ ਉਹਨੇ ਕੁਝ ਨਹੀਂ ਕੀਤਾ। ਕੁਮਾਰ ਦੀ ਸਾਜ਼ਿਸ਼ ਦੇ ਤਹਿਤ ਹੀ ਸਾਰਾ ਕੁਝ ਹੋਇਆ ਵਾ। ਇਹ ਉੱਦਾਂ ਕੋਈ ਕਰ ਹੀ ਨਹੀਂ ਸਕਦਾ। ਇਹ ਸਾਰਾ ਕੁਝ ਉਹਦਾ ਰਟੀ ਰਚੀ ਮਿਚੀ ਚਾਲ ਹੈਗੀ ਉਹਨਾਂ ਦੀ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ?
ਮੈਡਮ, ਸਾਨੂੰ ਇਨਸਾਫ ਚਾਹੀਦਾ। ਜੋ ਹੈਗੀ ਤੁਹਾਨੂੰ ਅਸਲੀਅਤ ਮੈਂ ਗੱਲ ਦੱਸਦੀ। ਇਹਨੂੰ ਮੈਂ ਚੁੱਕ ਕੇ ਮੈਂ ਮੰਜੀ ਤੇ ਉਹਨਾਂ ਦੇ ਘਰ ਹੀ ਪਿਆ ਦਾ ਸੀ ਜਦੋਂ ਮੈਂ ਚੁੱਕ ਕੇ ਆਂਦਾ ਇਹਨੂੰ। ਮੈਂ ਮੈਡਮ, ਮੈਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆਹ ਵੇਖ ਲਓ ਹਾਲਾਤ ਕੀ ਨੇ, ਆਪਣੇ ਭਰਾਵਾਂ ਤੋਂ ਵੱਧ ਕੀ ਹੁੰਦਾ ਵਾ। ਇਹਦੇ ਹਾਲਾਤ ਵੇਖ ਲਓ। ਤੇ ਅਸੀਂ ਉੱਦਣ ਦੀ ਸਾਡਾ ਪਿੰਡ ਜਿਹੜਾ ਹੈਗਾ, ਸਾਡਾ ਘਰ ਉੱਥੇ ਵੀ ਟੁੱਟ ਗਿਆ ਦਾ ਸਾਰਾ ਹੀ, ਤੇ ਅਸੀਂ ਪਿੰਡ ਵੀ ਨਹੀਂ ਜਾ ਸਕਦੇ। ਦੋ ਬ੍ਰਦਰ ਮੇਰੇ ਸ੍ਰੀਨਗਰ ਫਸੇ ਪਏ ਨੇ, ਉਹ ਰਸਤੇ ਤੋਂ ਆ ਨਹੀਂ ਸਕਦੇ, ਤੇ ਮੈਂ ਇਕੱਲਾ ਇੱਥੇ ਕਲਪਣ ਡਿਆ। ਤੇ ਜੇ ਮੈਂ ਪੁਲਿਸ ਵਾਲਿਆਂ ਵੱਲ ਜਾਂਦਾ, ਉਹ ਉਲਟਾ ਕਹਿੰਦੇ ਨੇ ਤੁਹਾਡੇ ਤੇ ਕੇਸ ਕਰ ਦੇਣਾ। ਇਹ ਕੋਈ ਚੰਗੀ ਗੱਲ ਥੋੜ੍ਹੀ।
ਤੇ ਕਿਹੜਾ ਪਿੰਡ? ਪਿੰਡ ਕਿ- ਹੁਣ ਤੁਸੀਂ ਪਿੰਡ ਪਿੰਡ ਤੋਂ ਆਏ ਹੋ?
ਮੇਰਾ ਮਾਨੇਪੁਰ ਹੈਗਾ। ਕਲਨ। ਪਿੰਡ ਤੋਂ ਆਏ ਦੇ ਆ, ਪਰ ਇੱਥੇ ਅਸੀਂ ਘਰ ਬਣਾਇਆ ਦਾ ਆਪਣਾ,
ਉਹਨਾਂ ਦੇ ਸਹੁਰੇ ਪਰਿਵਾਰ ਨੇ ਹੀ ਤੇਲ ਪਾ ਕੇ ਉਹਨਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੋਗੇ ਇਸ ਮਾਮਲੇ ਵਿੱਚ?
ਇਹਦੇ ਵਿੱਚ ਜੀ ਮਿਤੀ ਇੱਕ ਨੌ ਪੱਚੀ ਨੂੰ ਗੁਰਮੀਤ ਕੌਰ ਵਾਈਫ ਆਫ ਕਸ਼ਮੀਰ ਕਸ਼ਮੀਰ ਸਿੰਘ ਜਿਹੜਾ ਡੈਮਗੰਜ ਦੀ ਰਹਿਣ ਵਾਲੀ ਆ, ਇਹ ਆਪਣੇ ਪੇਕੇ ਪਰਿਵਾਰ ਰਹਿ ਰਹੀ ਹੈ ਜੀ। ਆਪਣੇ ਇਹਦੇ ਆਪਣੇ ਹਸਬੈਂਡ ਜਿਹੜੇ ਆ ਇਹਦਾ ਗੁਰੂ ਨਾਨਕਪੁਰਾ ਰਹਿਣ ਵਾਲਾ, ਉਹਦੇ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਵਾ ਕਰੀਬ ਛੇ ਸਾਲ ਤੋਂ। ਜਿਹੜੀ ਇਹ ਆਪਣੇ ਬੱਚੇ ਲੈ ਕੇ ਪੇਕੇ ਪਰਿਵਾਰ ਡੈਮਗੰਜ ਰਹਿਣ ਰਹੀ ਹੈ। ਮਿਤੀ ਇੱਕ ਨੌ ਨੂੰ ਇਹਨਾਂ ਨੇ ਜਿਹੜਾ ਕਸ਼ਮੀਰ ਪਾਲ ਆ, ਇਹਨ ਆ ਕੇ ਆਪੇ ਮਿੱਟੀ ਦੀ ਤੇਲ ਦੀ ਬੋਤਲ ਲੈ ਕੇ ਆਪਣੇ 'ਤੇ ਤੇਲ ਪਾ ਕੇ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਸ ਸੰਬੰਧੀ ਜਿਹੜਾ ਵਾ ਪਹਿਲਾਂ ਹੀ ਕੰਪਲੇਂਟ ਜਿਹੜੀ ਗੁਰਮੀਤ ਕੌਰ ਵਾਲੀ ਮਸੂਲ ਹੋ ਚੁੱਕੀ ਸੀ ਅਤੇ ਰਾਤ ਕੀ ਸਾਢੇ ਗਿਆਰਾਂ ਵਜੇ ਦ੍ਰਿਸ਼ਟੀ ਹਸਪਤਾਲ ਤੋਂ ਸਾਨੂੰ ਚਿੱਟ ਆਈ ਸੀ ਵੀ ਕਸ਼ਮੀਰਪਾਲ ਦੇ ਉੱਥੇ ਬਰਨ ਕੇਸ ਕਰਕੇ ਦਾਖਲ ਵਾ, ਕਾਰਵਾਈ ਕਰੋ। ਜੋ ਮੌਕੇ 'ਤੇ ਪੁੱਜ ਕੇ ਉਹਦੇ ਕਸ਼ਮੀਰਪਾਲ ਦੇ ਜਿਹੜੇ ਬਿਆਨ ਡਾਕਟਰ ਸਾਹਿਬ ਕੋਲ ਫਿੱਟ ਲਿਖਾ ਕੇ ਬਿਆਨ ਹਾਸਲ ਕੀਤੇ, ਜੋ ਉਸ ਸੰਬੰਧੀ ਦਰਖਾਸਤ ਵੀ ਮਸੂਲ ਹੋ ਗਈ ਸੀ। ਜੋ ਇਹਦੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜਾ ਕਸ਼ਮੀਰ ਪਾਲ ਆ, ਉਹਦੇ ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਪੁਲਿਸ ਵੱਲੋਂ ਜੋ ਵੀ ਇਹਨਾਂ ਨੇ ਬਿਆਨ ਲਿਖਾਏ ਆ, ਕਸ਼ਮੀਰਪਾਲ ਨੂੰ ਕਿਸੇ ਨੇ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ। ਕਸ਼ਮੀਰਪਾਲ ਆਪ ਹੀ ਸਹੁਰੇ ਪਰਿਵਾਰ ਨੂੰ ਡਰਾਉਣ ਵਾਸਤੇ ਆਪਣੀ ਘਰ ਦੀ ਨੂੰ, ਬੱਚਿਆਂ ਨੂੰ ਵਾਪਸ ਖੜਨਾ ਚਾਹੁੰਦਾ ਡਰਾ ਕੇ। ਇਸ ਸੰਬੰਧੀ ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਕਾਰਵਾਈ ਕੀਤੀ ਜਾਏਗੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.